ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀਵਾਲੀ ਦਾ ਦਿਨ ਹੈ। ਦੇਵ ਦੇ ਸੰਗਤਾਂ, ਪੰਜਾਬ ਸਰਕਾਰ ਵੀ ਸਰ ਦੇਖਦੇ ਸਰ, ਜਿਹੜਾ ਕਿਸ ਵਾਸਤੇ ਤੁਸੀਂ ਬੈਠੇ ਹੋ, ਧਰਨਾ ਜਾਰੀ ਕੀਤਾ ਗਿਆ, ਕੀ ਤੁਹਾਨੂੰ ਇਨਸਾਫ ਦੀ ਮੰਗ ਹੈ, ਕੀ ਚਾਹੁੰਦੇ ਤੁਸੀਂ?
ਮੈਂ ਜੀ ਆਪ ਜੀ ਨੂੰ ਬਸ ਇਸ ਧਰਨੇ ਰਾਹੀਂ ਭਾਰਤ ਦੀ, ਪੰਜਾਬ ਦੀ ਜਨਤਾ ਦੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ ਕਿ ਦੇਸ਼ ਦੀ ਸਰਵਉੱਚ ਸੰਸਥਾ ਲੋਕ ਸਭਾ ਵੱਲੋਂ 2005 'ਚ ਭਾਰਤ ਦੇ ਹਰੇਕ ਆਮ ਨਾਗਰਿਕ ਨੂੰ ਇੱਕ ਅਧਿਕਾਰ ਦਿੱਤਾ ਗਿਆ ਸੀ, ਸੂਚਨਾ ਦਾ ਅਧਿਕਾਰ। ਔਰ ਇਸ ਸੰਬੰਧ ਵਿੱਚ ਕੇਂਦਰ ਸਰਕਾਰ ਨੇ ਕਾਨੂੰਨ ਦਾ ਰਾਈਟ ਟੂ ਇਨਫੋਰਮੇਸ਼ਨ ਐਕਟ, ਸੂਚਨਾ ਦਾ ਅਧਿਕਾਰ 2005 ਲਾਗੂ ਕੀਤਾ ਸੀ, ਜਿਹਦਾ ਮੇਨ ਮਕਸਦ ਸੀ ਕਿ ਸਰਕਾਰੀ ਅਧਿਕਾਰੀ ਕਰਮਚਾਰੀਆਂ ਦੇ ਕੰਮ ਦੇ ਵਿੱਚ ਪਾਰਦਰਸ਼ਤਾ ਹੋਵੇ, ਇਹ ਆਪਣੇ ਕੰਮਾਂ ਪ੍ਰਤੀ ਜਨਤਾ ਦੇ ਜਵਾਬਦੇਹ ਹੋਣ ਤੇ ਪ੍ਰਸ਼ਾਸਨ ਦੇ ਵਿੱਚ ਭ੍ਰਸ਼ਟਾਚਾਰ ਮੁਕਤ ਰਾਜ ਹੋਵੇ, ਤਾਂ ਜੋ ਜਨਤਾ ਨੂੰ ਕਿਸੇ ਵੀ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਅੱਜ ਇਹ ਐਕਟ ਲਾਗੂ ਹੋਣ ਤੋਂ 20 ਸਾਲ ਬਾਅਦ ਦੇਸ਼ ਦੀ ਆਈਏਐਸ, ਆਈਪੀਐਸ ਲੌਬੀ ਅਤੇ ਜੁਡੀਸ਼ੀਅਲ ਸਿਸਟਮ ਨੇ, ਸੁਪਰੀਮ ਕੋਰਟ ਨੇ ਅਜਿਹੇ ਫੈਸਲੇ ਦੇ ਦਿੱਤੇ ਹਨ, ਜਿਨ੍ਹਾਂ ਦੀ ਆੜ ਦੇ ਵਿੱਚ ਇਹ ਲੌਬੀ ਤੇ ਜੁਡੀਸ਼ਰੀ ਤੇ ਜਿਹੜੇ ਰਾਜ ਸੂਚਨਾ ਕਮਿਸ਼ਨਰ ਜਾਂ ਕੇਂਦਰੀ ਸੂਚਨਾ ਕਮਿਸ਼ਨਰ ਆ, ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਨੂੰ ਬਾਹਰ ਨਹੀਂ ਆਉਣ ਦੇ ਰਹੇ ਤੇ ਇਸ ਐਕਟ ਨੂੰ ਕਮਜ਼ੋਰ ਕਰਨ ਦੀਆਂ ਉਹਨਾਂ ਦੀਆਂ ਮਨਸ਼ਾਵਾਂ ਜਿਹੜੀਆਂ ਲਗਾਤਾਰ ਜਾਰੀ ਹਨ। ਅੱਜ ਇਹ ਐਕਟ ਆਖਰੀ ਸਾਹਾਂ ਤੇ ਪਹੁੰਚ ਚੁੱਕਿਆ ਹੈ। ਜੇਕਰ ਦੇਸ਼ ਦੇ ਨਾਗਰਿਕ ਇਸ ਐਕਟ ਨੂੰ ਬਚਾਉਣ ਵਾਸਤੇ ਆਵਾਜ਼ ਨਹੀਂ ਉਠਾਉਂਦੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਮੇਰੀ ਤਰ੍ਹਾਂ ਉਹਨਾਂ ਦੇ ਉੱਤੇ ਵੀ ਇਹ ਆਈਏਐਸ, ਆਈਪੀਐਸ ਲੌਬੀ ਜਾਂ ਜੁਡੀਸ਼ੀਅਲ ਸਿਸਟਮ ਝੂਠੇ ਪਰਚੇ ਦਰਜ ਕਰਾਏਗਾ ਤੇ ਉਹਨਾਂ ਦੇ ਨਾਲ ਤਸ਼ੱਦਦਾਂ ਕਰੇਗਾ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇਗਾ।
ਸਰ ਜੀ, ਭ੍ਰਿਸ਼ਟਾਚਾਰ ਕਦੋਂ ਆਇਆ, ਕਿੱਥੇ ਹੋਇਆ?
ਮੈਂ ਜੀ ਆਪਣੇ ਡੀਸੀ ਦਫ਼ਤਰ ਜਲੰਧਰ ਦੇ ਵਿੱਚ ਹੀ ਜਿਹੜੇ ਸੰਨ 2022 ਦੇ ਵਿੱਚ ਇੱਕ ਆਰਟੀਆਈ ਪਾ ਕੇ ਇਸ ਦਫ਼ਤਰ ਦੇ ਵਿੱਚ ਪੂਰੇ ਕੰਪਲੈਕਸ ਦੇ ਵਿੱਚ ਹੋਏ ਖਰਚਿਆਂ ਦੀ ਮੰਗ ਦੀ ਸੂਚਨਾ ਪਾਈ ਸੀਗੀ, ਆਰਟੀਆਈ ਪਾਈ ਸੀ ਕਿ ਦੱਸਿਆ ਜਾਵੇ ਕਿ ਜਿਹੜੇ ਕੰਪਲੈਕਸ ਦੇ ਵਿੱਚ ਆਹ ਠੇਕੇ ਆ, ਕੰਟੀਨ ਆ, ਸਾਈਕਲ ਸਟੈਂਡ ਆ, ਫਾਰਮਾਂ ਦੀ ਬੋਲੀ ਹੁੰਦੀ ਆ, ਪੋਲਰਾਇਡ ਕੈਮਰੇ ਆ, ਹੋਰ ਵੀ ਜਿਹਨਾਂ ਮੱਦਾਂ ਤੋਂ ਸਰਕਾਰ ਨੂੰ ਆਮਦਨ ਹੁੰਦੀ ਆ, ਬੂਥਾਂ ਦਾ ਕਿਰਾਇਆ ਆਉਂਦਾ, ਇਹ ਕਿਰਾਇਆ ਜਿਹੜਾ ਸਰਕਾਰ ਨੇ ਕੀ ਕੀਤਾ ਸੀ, ਇੱਕ O&M society ਬਣਾਤੀ। ਜਦੋਂ ਮੈਂ ਭਰਤੀ ਹੋਇਆ ਸੀ, ਇਸ ਕੰਪਲੈਕਸ ਦੀ ਸਾਂਭ ਸੰਭਾਲ ਲਈ ਜਿਹੜੇ ਫੰਡ ਸੀ, ਉਹ ਸਰਕਾਰ ਦਿੰਦੀ ਹੁੰਦੀ ਸੀ। ਲੇਕਿਨ 2007 ਤੋਂ ਬਾਅਦ ਸਰਕਾਰ ਨੇ ਹਰੇਕ ਜ਼ਿਲ੍ਹੇ ਦੇ ਵਿੱਚ ਡੀਸੀ ਦੀ ਚੇਅਰਮੈਨਸ਼ਿਪ ਦੇ ਹੇਠ ਇੱਕ O&M society ਦਾ ਗਠਨ ਕਰ ਦਿੱਤਾ। O&M society ਦਾ ਗਠਨ ਕਰਦੇ ਹੋਏ ਸਰਕਾਰ ਨੇ ਕਹਿ ਦਿੱਤਾ ਕਿ ਜਿਹੜੇ ਕੰਪਲੈਕਸ ਦੇ ਵਿੱਚ ਜਿਹੜੇ ਵੀ ਆਮਦਨ ਦੇ ਸਰੋਤ ਆ, ਉਹਨਾਂ ਤੋਂ ਪ੍ਰਾਪਤ ਆਮਦਨ ਇਹ ਸੁਸਾਇਟੀ ਦੇ ਬੈਂਕ ਦੇ ਖਾਤੇ 'ਚ ਜਮ੍ਹਾਂ ਹੋਵੇਗੀ ਤੇ ਇਹਨਾਂ ਦੇ ਵਿੱਚੋਂ ਹੀ ਕੰਪਲੈਕਸ ਦੀ ਸਾਂਭ ਸੰਭਾਲ, ਕੰਪਲੈਕਸ ਦੇ ਵਿੱਚ ਜਿਹੜੀ ਵੀ ਕਰਮਚਾਰੀਆਂ ਦੀਆਂ ਜ਼ਰੂਰਤਾਂ, ਉਹਨਾਂ ਨੂੰ ਪੂਰਾ ਕਰਨ ਲਈ, ਅਧਿਕਾਰੀਆਂ ਨੂੰ ਪੂਰਾ ਕਰਨ ਲਈ ਇਹਦੇ ਵਿੱਚੋਂ ਖਰਚਾ ਕਰੂਗਾ। ਲੇਕਿਨ ਉਹਨਾਂ ਹਦਾਇਤਾਂ ਦੇ ਵਿੱਚ ਨਾਲ ਡੀਸੀ ਨੂੰ ਇਸ ਗੱਲ ਲਈ ਵੀ ਪਾਬੰਦ ਕੀਤਾ ਗਿਆ ਸੀ ਕਿ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ, ਜਿਸ ਦੀ ਪੋਸਟ ਇੱਕ ਬੜੀ ਜ਼ਿੰਮੇਵਾਰੀ ਵਾਲੀ ਪੋਸਟ ਹੁੰਦੀ ਆ, ਉਹ ਇਹਨਾਂ ਦਾ ਖਰਚਾ ਕਰਨ ਸਮੇਂ ਬੜੇ ਹੀ ਧਿਆਨ ਦੇ ਨਾਲ ਖਰਚਾ ਕਰੇਗਾ, ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਖਰਚਾ ਕੀਤਾ ਜਾਂਦਾ। ਲੇਕਿਨ ਜਦ ਮੈਂ ਆਰਟੀਆਈ ਪਾਈ, ਪਹਿਲਾਂ ਤਾਂ ਮੈਨੂੰ ਸੂਚਨਾ ਦੇ ਅਧਿਕਾਰ ਐਕਟ ਹੇਠ ਇਸ ਆਰਟੀਆਈ ਦੀ ਸੂਚਨਾ ਹੀ ਨਹੀਂ ਦਿੱਤੀ। ਅੱਜ 3 ਸਾਲ ਹੋ ਗਏ ਆ, ਸਟੇਟ ਇਨਫੋਰਮੇਸ਼ਨ ਕਮਿਸ਼ਨ ਤੱਕ ਤੋਂ ਵੀ ਇਸ ਪ੍ਰਤੀ ਕੋਈ ਇਨਸਾਫ ਨਹੀਂ ਮਿਲਿਆ। ਇਹ ਨੰਬਰ ਨੋਟ ਕਰ ਲਓ, 4722 ਆਫ 2023। ਇਹ ਅਪੀਲ ਕੇਸ ਦੇ ਆਰਡਰ ਕੱਢ ਕੇ ਦੇਖ ਲਓ। ਡੀਸੀ ਦੇ ਪੀਆਈਓ ਨੇ ਮੰਨੀ ਸੀ ਗੱਲ ਕਿ ਸਾਡੇ ਕੋਲ ਜਿਹੜੀ ਇਹ ਬੰਦਾ ਇਨਫੋਰਮੇਸ਼ਨ ਮੰਗਦਾ, ਉਹਦੇ 40,000 ਪੇਜ ਹੈ। ਤੇ ਮੈਂ ਕਿਹਾ ਸੀ ਮੈਂ 40,000 ਦੇ ਪੇਜ ਦੀ ਫੋਟੋ ਕਾਪੀ ਦਾ ਰੇਟ 80,000 ਰੁਪਈਆ ਦੇਣ ਨੂੰ ਤਿਆਰ ਹਾਂ, ਬਸ਼ਰਤੇ ਕਿ ਮੈਨੂੰ ਸੂਚਨਾ ਮੁਹੱਈਆ ਕਰਾ ਦੇਣ। ਕਹਿੰਦੇ ਸੂਚਨਾ ਜਿਹੜੀ ਵੋਲੂਮਨਸ ਸ਼ੇਪ ਦੇ ਵਿੱਚ ਆ, ਅਸੀਂ ਇਹਨੂੰ ਜਿਹੜਾ ਆ ਦਿਖਾ ਨਹੀਂ ਸਕਦੇ। ਮੈਂ ਕਿਹਾ ਜੀ ਮੈਨੂੰ ਇਨਸਪੈਕਸ਼ਨ ਕਰਾ ਦੇਣ, ਮੈਂ ਇਨਸਪੈਕਸ਼ਨ ਕਰਕੇ ਆਪੇ ਹੀ ਜਿਹੜੇ ਕਾਗਜ਼ ਲੋੜੀਂਦੇ ਹੋਣਗੇ, 40,000 ਨਹੀਂ ਲੈਂਦਾ, ਜਿਹੜੇ ਲੋੜ ਹੋਊਗੀ ਉਹ ਲੈ ਲਾਂਗਾ। ਤੁਸੀਂ ਨੈਟ ਸਾਈਟ ਤੇ ਜਾ ਕੇ, ਰਾਜ ਸੂਚਨਾ ਕਮਿਸ਼ਨ ਦੀ ਸਾਈਟ ਤੇ ਜਾ ਕੇ ਇਸੇ ਅਪੀਲ ਦੇ ਆਰਡਰ ਕੱਢ ਕੇ ਦੇਖ ਲਓ। ਫਰਵਰੀ ਮਹੀਨੇ ਦੇ ਆਰਡਰ ਹੋਏ ਆ 2024 ਦੇ, ਅੱਜ ਤੱਕ ਇਨਫੋਰਮੇਸ਼ਨ ਨਹੀਂ ਮਿਲੀ।
ਸਰਦਾਰ ਜੀ, ਆਰਟੀਆਈ ਪਾਇਆ ਕਦੋਂ, ਕਦੋਂ ਪਾਇਆ ਸੀ ਇਹ?
ਮੈਂ 2022 ਦੇ ਵਿੱਚ ਪਾਇਆ, 4/11/2022।
ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਹੋਵੇ, ਇਹ ਜੋ ਮੁਲਾਜ਼ਮ ਭ੍ਰਿਸ਼ਟਾਚਾਰ ਮੁਲਾਜ਼ਮ ਆ, ਉਹਨਾਂ ਵਾਸਤੇ ਇਹ ਕੀ ਮੰਗ ਕਰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਇਹ ਮੈਂ ਕਹਿੰਦਾ ਵੀ ਜਿਹੜੇ ਇਸ ਐਕਟ ਨੂੰ ਕਮਜ਼ੋਰ ਕਰਨ ਦੀ ਆੜ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ, ਉਹ ਰੋਕਿਆ ਜਾਵੇ ਤੇ ਇਸ ਕਾਨੂੰਨ ਨੂੰ ਜਿਹੜਾ ਆ, ਜੋ ਇਹਦਾ ਮੇਨ ਉਦੇਸ਼ ਸੀ, ਉਹਨੂੰ ਫੇਲ ਨਾ ਹੋਣ ਦਿੱਤਾ ਜਾਵੇ, ਉਹਨੂੰ ਨਾਕਾਮਯਾਬ ਨਾ ਕੀਤਾ ਜਾਵੇ। ਇਹ ਆਈਏਐਸ, ਆਈਪੀਐਸ ਲੌਬੀ ਦੇਸ਼ ਦੀ ਜਨਤਾ ਪ੍ਰਤੀ ਜਵਾਬਦੇਹ ਆ। ਇਸ ਦੇਸ਼ ਦੀ ਜਨਤਾ ਦੇ ਵਿੱਚ, ਆਮ ਜਨਤਾ 'ਚ ਇਹਨਾਂ ਅਧਿਕਾਰੀਆਂ ਦੀ ਕਾਰਜਸ਼ੈਲੀ, ਇਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਦੇਸ਼ ਦੇ ਨਾਗਰਿਕਾਂ ਨੂੰ ਪਤਾ ਹੋਣ ਲੱਗਣਾ ਚਾਹੀਦਾ ਕਿ ਇਹ ਕਿਸ ਤਰੀਕੇ ਦਾ ਕੰਮ ਕਰਦੇ ਆ। ਹਰੇਕ ਨਾਗਰਿਕ ਨੂੰ ਜਾਣਨ ਦਾ ਅਧਿਕਾਰ ਹੈ।
ਪੰਜਾਬ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ ਜਾਂ ਦਿੱਲੀ ਹੋਵੇ, ਕਾਨੂੰਨ ਲੈ ਕੇ ਮੰਗ ਕਰਦੇ, ਕਾਨੂੰਨ ਦੀ ਮੰਗ ਕਰਦੇ, ਇਨਸਾਫ ਦੀ ਮੰਗ ਕਰਦੇ ਤੇ ਮੰਗ ਤੇ ਕੀ ਕਹਿਣਾ ਚਾਹੁੰਦੇ, ਇਨਸਾਫ ਕੀ ਲੈਣਾ ਚਾਹੁੰਦੇ, ਕੀ ਚਾਹੁੰਦੇ ਤੁਸੀਂ ਇਨਸਾਫ?
ਇਨਸਾਫ ਇਹ ਚਾਹੁੰਦੇ ਕਿ ਜਦੋਂ ਇਹ ਇਸ ਤਰ੍ਹਾਂ ਦੀ ਮੈਂ ਸੂਚਨਾ ਦੀ ਮੰਗ ਕੀਤੀ ਤੇ ਅਫਸਰਸ਼ਾਹੀ ਖਿਝ ਗਈ ਮੇਰੇ ਤੋਂ, ਖਿਝ ਗਈ ਤੇ ਉਸ ਵੇਲੇ ਦਾ ਜਿਹੜਾ ਨਲਾਇਕ ਡੀਸੀ ਜਸਪ੍ਰੀਤ ਸਿੰਘ ਸੀਗਾ, ਉਹਨੇ ਕੀ ਕੀਤਾ? ਪਹਿਲਾਂ ਤਾਂ ਮੈਨੂੰ ਧਮਕਾਇਆ ਸੁਪਰਡੈਂਟ ਦੇ ਰਾਹੀਂ ਕਿ ਆਰਟੀਆਈ ਵਾਪਸ ਲਵੇ। ਇੱਕ ਆਰਟੀਆਈ ਮੈਂ ਵਾਪਸ ਲਈ ਸੁਪਰਡੈਂਟ ਦੇ ਸਟਾਫ ਦੇ ਕਹਿਣ ਤੇ ਕਿ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ। ਲੇਕਿਨ ਜਦੋਂ ਉਸ ਬੰਦੇ ਨੇ ਮੇਰੇ ਨਾਲ ਅੰਦਰ ਖਾਤੇ ਆਪਣੀ ਰੰਜਿਸ਼ ਜਾਰੀ ਰੱਖੀ ਤੇ ਮੈਂ ਇਹਨੂੰ ਆਨਲਾਈਨ ਦੁਬਾਰਾ ਪਾਇਆ। ਜਦੋਂ ਦੁਬਾਰਾ ਪਾਇਆ ਤੇ ਉਸ ਬੰਦੇ ਨੇ ਦਫ਼ਤਰ ਦੇ ਵਿੱਚ ਹੀ ਇੱਕ ਕਰਪਟ ਲੇਡੀ ਨੂੰ ਮੇਰੇ ਖਿਲਾਫ ਖੜਾ ਕਰਕੇ ਮੇਰੇ ਤੇ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਅਤੇ ਸੈਕਸ਼ੂਅਲ ਹਰਾਸਮੈਂਟ ਦੀਆਂ ਧਾਰਾਵਾਂ ਹੇਠ ਪਰਚਾ ਦਰਜ ਕਰਾਇਆ। ਔਰ ਇੰਨਾ ਹੀ ਨਹੀਂ, ਮੈਂ ਤੁਹਾਨੂੰ ਦੱਸਦਾ, ਇਸ ਕੰਪਲੈਕਸ ਦੀ ਸਫਾਈ ਦਾ ਮਹੀਨੇ ਦਾ ਠੇਕਾ 1.25 ਲੱਖ ਰੁਪਈਆ ਦਿੱਤਾ ਜਾਂਦਾ ਇੱਕ ਕੰਪਨੀ ਨੂੰ। ਔਰ ਉਸ ਕੰਪਨੀ ਨੇ ਜਿਹੜੇ ਸਫਾਈ ਸੇਵਕ ਰੱਖੇ ਆ, ਉਹਨਾਂ ਦੀ ਜਿਹੜੀ ਗਿਣਤੀ ਸ਼ੋਅ ਕੀਤੀ ਹੈ ਰਿਕਾਰਡ 'ਚ, ਉਹ ਗਿਣਤੀ ਪੂਰੀ ਇੱਥੇ ਕੰਮ ਨਹੀਂ ਕਰਦੀ। ਉਹ ਕੰਮ ਕਿੱਥੇ ਕਰਦੀ ਆ? ਉਹ ਕੰਮ ਕਰਦੀ ਸੀ ਕਮਿਸ਼ਨਰ ਗੁਰਪ੍ਰੀਤ ਕੌਰ ਸਪਰਾ ਦੀ ਕੋਠੀ ਵਿੱਚ, ਉਹ ਕੰਮ ਕਰਦੀ ਸੀ ਗੁਰਪ੍ਰੀਤ ਕੌਰ ਸਪਰਾ ਦੇ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ। ਤੇ ਤੁਸੀਂ ਦੱਸੋ, O&M society ਦਾ ਗਠਨ ਕੀਤਾ ਗਿਆ ਸੀ ਡੀਏਸੀ ਕੰਪਲੈਕਸ ਵਾਸਤੇ, ਨਾ ਕਿ ਕਮਿਸ਼ਨਰ ਦਫ਼ਤਰ। ਕਮਿਸ਼ਨਰ ਦਫ਼ਤਰ ਦੇ ਅਲੱਗ ਬਜਟ ਆ, ਕਮਿਸ਼ਨਰ ਦਫ਼ਤਰ ਦੇ ਅਲੱਗ ਮੁਲਾਜ਼ਮ ਆ। ਲੇਕਿਨ ਇਹਨਾਂ ਨੇ, ਅਫਸਰਾਂ ਨੇ ਆਪਣੀਆਂ ਸਹੂਲਤਾਂ ਖਾਤਰ ਇਹਨਾਂ ਫੰਡਾਂ ਦੀ ਜਦੋਂ ਦੁਰਵਰਤੋਂ ਕੀਤੀ, ਮੇਰੇ ਧਿਆਨ 'ਚ ਆਇਆ, ਮੈਂ ਉਹਦੀ ਸੂਚਨਾ ਦੀ ਮੰਗ ਕਰਨੀ ਚਾਹੀ ਤੇ ਮੇਰੇ ਖਿਲਾਫ ਉਸ ਭ੍ਰਸ਼ਟ ਲੇਡੀ ਨੂੰ ਖੜਾ ਕਰਕੇ ਮੇਰੇ ਤੇ ਝੂਠਾ ਮੁਕੱਦਮਾ ਦਰਜ ਕਰਾਇਆ ਗਿਆ। ਔਰ ਜ਼ਿਲ੍ਹੇ ਦੀ ਸੈਕਸ਼ੂਅਲ ਹਰਾਸਮੈਂਟ ਲੋਕਲ ਕਮੇਟੀ ਜਿਹੜੀ ਹੈ, ਉਹਦੀ ਸ਼ਿਕਾਇਤ ਨੂੰ ਦਾਖਲ ਦਫ਼ਤਰ ਕਰ ਦਿੱਤੀ ਆ, ਕਿਉਂਕਿ ਮੇਰੇ ਖਿਲਾਫ ਕੋਈ ਵੀ ਸੈਕਸ਼ੂਅਲ ਹਰਾਸਮੈਂਟ ਦੇ ਦੋਸ਼ ਸਾਬਤ ਨਹੀਂ ਹੋਏ। ਉਲਟਾ ਮੈਂ ਜੋ ਉਹਦੀ ਸ਼ਿਕਾਇਤ ਪਾਈ ਸੀ ਕਿ ਇਹ ਲੇਡੀ ਪ੍ਰਾਈਵੇਟ ਬੰਦਾ ਰੱਖ ਕੇ, ਨਾਇਬ ਤਹਿਸੀਲਦਾਰ ਜਲੰਧਰ 1 ਦੀ ਰੀਡਰ ਲੱਗੀ ਸੀ ਉਹ, ਮਨਮੀਤ ਗੁਪਤਾ ਉਹਦਾ ਨਾਮ ਸੀ, ਉਹਦੇ ਘਰ ਵਾਲਾ ਦਵਾਈਆਂ ਦਾ ਕੰਮ ਕਰਦਾ। ਉਹ ਆਏ ਦਿਨ ਗੈਰ ਹਾਜ਼ਰ ਰਹਿੰਦੀ ਸੀ। ਮੇਰੇ ਕੋਲ ਉਹਦੀ ਤਨਖਾਹ ਦਾ ਕੰਮ ਹੁੰਦਾ ਸੀਗਾ, ਮੈਂ ਤਨਖਾਹ ਬਣਾਉਂਦਾ ਸੀ ਰੂਲ ਅਨੁਸਾਰ। ਜੇ ਉਹ ਛੁੱਟੀ ਤੇ ਰਹਿੰਦੀ ਸੀ 10 ਦਿਨ ਤੋਂ ਬਾਅਦ, ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੋਬਾਈਲ ਅਲਾਉਂਸ ਕੱਟਣਾ ਉਹਦਾ, ਜਿਹੜਾ ਟਰੈਵਲਿੰਗ ਅਲਾਉਂਸ ਕੱਟਣਾ। ਜਦੋਂ ਮੈਂ ਇਦਾਂ ਦੇ ਕੰਮ ਸ਼ੁਰੂ ਕੀਤੇ ਤੇ ਉਹਨੇ ਅਫਸਰਾਂ ਦੇ ਨਾਲ ਲੱਗ ਕੇ ਮੇਰੀ ਬਦਲੀ ਫਿਲੌਰ ਕਰਵਾਈ। ਫਿਰ ਉਸਨੇ ਡੀਸੀ ਦੀ ਤਾਕਤ ਦੇ ਨਾਲ, ਡੀਸੀ ਦੀ ਘਰ ਵਾਲੀ ਜਿਹੜੀ ਸੀਗੀ ਐਸਐਸਪੀ ਚੰਡੀਗੜ੍ਹ ਕੰਵਰਦੀਪ ਕੌਰ, ਉਹਦੀ ਤੇ ਬਤਸਲਾ ਗੁਪਤਾ ਦੀ ਹੈਲਪ ਨਾਲ ਮੇਰੇ ਤੇ ਭ੍ਰਸ਼ਟਾਚਾਰ ਦੇ ਵਿਰੁੱਧ ਆਵਾਜ਼ ਉਠਾਉਣ ਤੇ ਇੱਕ ਝੂਠਾ ਪਰਚਾ ਦਰਜ ਕਰਾਇਆ 11/11/2022 ਨੂੰ, 153 ਨੰਬਰ, ਥਾਣਾ ਨਵੀਂ ਬਾਰਾਂਦਰੀ। ਮੈਂ ਕਹਿੰਦਾ ਕਿ ਪੁਲਿਸ ਅੱਜ ਹੱਥ ਖੜੇ ਕਰਦੀ ਆ, ਨਿਰਮਲਜੀਤ ਸਿੰਘ ਹੱਥ ਖੜੇ ਕਰ ਗਿਆ, ਹਰਵਿੰਦਰ ਸਿੰਘ ਵਿਰਕ ਹੱਥ ਖੜੇ ਕਰ ਗਿਆ, ਜਗਮੋਹਨ ਹੱਥ ਖੜੇ ਕਰ ਗਿਆ, ਆਹ ਕਮਿਸ਼ਨਰ ਐਸ ਭੂਪਤੀ, ਇਹ ਵੀ ਹੱਥ ਖੜੇ ਕਰ ਗਿਆ, ਇਹਨਾਂ ਦਾ ਹੋਮ ਸੈਕਟਰੀ ਵੀ ਹੱਥ ਖੜੇ ਕਰ ਗਿਆ। ਇਹ ਇਹੀ ਜਵਾਬ ਦੇਈ ਜਾਂਦੇ ਕਿ ਮਾਮਲਾ ਅਦਾਲਤ ਵਿੱਚ ਚੱਲ ਗਿਆ। ਮੈਂ ਕਿਹਾ ਜਾ ਚੁੱਕਾ ਟਾਲ ਦਿਓ, ਮੈਂ ਲੜਾਂਗਾ ਆਪਣੇ ਹੱਕ ਲਈ, ਇਨਸਾਫ ਲਈ ਅਦਾਲਤ ਵਿੱਚ ਲੜਾਂਗਾ। ਲੇਕਿਨ ਹੁਣ ਜੇ ਉਸ ਕਰਮਚਾਰੀ ਦੇ ਖਿਲਾਫ ਦੋਸ਼ ਸਾਬਤ ਹੋ ਗਏ ਆ ਕਿ ਉਹਨੇ ਪ੍ਰਾਈਵੇਟ ਬੰਦਾ ਰੱਖਿਆ ਸੀ ਉਹਨੇ ਮੇਰੇ ਤੇ ਸੈਕਸੁਅਲ ਹਰਾਸਮੈਂਟ ਦੇ ਗਲਤ ਦੋਸ਼ ਲਾਏ ਸੀ ਤੇ ਫਿਰ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ। ਲੇਕਿਨ ਅੱਜ 3 ਸਾਲ ਹੋ ਗਏ, ਉਸ ਲੇਡੀ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਕਮਿਸ਼ਨਰ ਗੁਰਪ੍ਰੀਤ ਕੌਰ ਸਪਰਾ ਨੇ ਮੇਰੇ ਸੂਚਨਾ ਦੇ ਅਧਿਕਾਰ ਤੇ ਪ੍ਰਹਾਰ ਕੀਤਾ, ਜੋ ਕਿ ਐਕਟ ਉਹਦੀ ਜੂਰਿਸਡਿਕਸ਼ਨ ਤੋਂ ਕਿਸੇ ਵੀ ਰੂਲ ਹਦਾਇਤ ਦੇ ਬਿਲਕੁਲ ਉਲਟ ਹੈ। ਕੋਈ ਵੀ ਆਈਏਐਸ ਅਫਸਰ ਕਿਸੇ ਵੀ ਨਾਗਰਿਕ ਦੇ ਸੂਚਨਾ ਦੇ ਅਧਿਕਾਰ ਦੀ ਵਰਤੋਂ ਤੇ ਰੋਕ ਨਹੀਂ ਲਾ ਸਕਦਾ। ਔਰ ਜਿੰਨੀ ਦੇਰ ਮੈਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਨਹੀਂ ਮਿਲਦਾ, ਮੈਂ ਇਸੇ ਧਰਨੇ ਤੇ ਬੈਠਾ ਰਹਾਂਗਾ, ਲਗਾਤਾਰ ਬੈਠਾ ਰਹਾਂਗਾ, ਨਹੀਂ ਉੱਠਾਂਗਾ।
ਅੱਗੇ ਧਰਨਾ ਕਿੰਨਾ ਚਿਰ ਜਾਰੀ ਰਹੇਗਾ ਜੀ?
ਜਿੰਨੀ ਦੇਰ ਇਨਸਾਫ ਨਹੀਂ ਮਿਲਦਾ ਜੀ, ਉਨੀ ਦੇਰ ਬੈਠੇ ਰਹਾਂਗੇ।
ਇਸ ਸੰਬੰਧੀ ਪੰਜਾਬ ਸਰਕਾਰ ਨੇ ਕੋਈ ਨੋਟਿਸ ਦਿੱਤਾ ਕੋਈ?
ਬਿਲਕੁਲ।
ਅੱਜ ਦੇ ਧਰਨੇ ਸੰਬੰਧ?
ਬਿਲਕੁਲ ਦਿੱਤਾ ਜੀ। ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਚੀਫ ਸੈਕਟਰੀ, ਹੋਮ ਸੈਕਟਰੀ, ਸਾਰੀਆਂ ਅਥਾਰਟੀਆਂ ਨੂੰ ਇਹ ਨੋਟਿਸ ਜਾ ਚੁੱਕਾ ਸੀਗਾ, ਲੇਕਿਨ ਮੈਨੂੰ ਕਿਸੇ ਨੇ ਅਪਰੋਚ ਨਹੀਂ ਕੀਤੀ। ਹਾਂ, ਕੱਲ੍ਹ ਜ਼ਰੂਰ ਪੁਲਿਸ ਕਮਿਸ਼ਨਰ ਦਫ਼ਤਰ ਤੋਂ ਇੱਕ ਮੁਲਾਜ਼ਮ ਦਾ ਫੋਨ ਆਇਆ ਸੀ ਕਿ ਤੁਸੀਂ ਧਰਨਾ ਨਾ ਦਿਓ, ਅਸੀਂ ਤੁਹਾਨੂੰ ਮੈਡਮ ਨਾਲ ਮਿਲਾ ਦਿੰਦੇ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਜੀ 2 ਅਕਤੂਬਰ 2023 ਨੂੰ ਮੈਂ ਧਰਨਾ ਦਿੱਤਾ ਸੀ। ਉਦੋਂ ਮੈਨੂੰ ਇਹ ਕਹਿ ਕੇ ਹਟਾ ਦਿੱਤਾ ਗਿਆ ਸੀਗਾ ਕਿ ਤੁਹਾਨੂੰ ਇਨਸਾਫ ਦੇ ਦਿੰਦੇ ਹਾਂ, ਲੇਕਿਨ ਉਹਦੇ ਦੇ ਝੂਠੇ ਆਸ਼ਵਾਸਨ ਤੋਂ ਲੈ ਕੇ ਅੱਜ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਪਰ ਹੁਣ ਨਹੀਂ ਅਸੀਂ ਉੱਠਦੇ।
ਅੱਗੇ ਧਰਨਾ ਕਦੋਂ ਤੱਕ ਜਾਰੀ ਰਹੇਗਾ ਜੀ?
ਜਿੰਨੀ ਦੇਰ ਤੱਕ ਇਨਸਾਫ ਨਹੀਂ।
ਆਪਣਾ ਨਾਂ ਤੇ ਜਿਸ ਮੁਲਾਜ਼ਮ ਤੇ ਡਿਊਟੀ ਕਰਦੇ ਆ ਤੇ ਕਿੱਥੇ ਡਿਪਾਰਟਮੈਂਟ ਕਰਦੇ ਆ, ਕਿੱਥੇ ਗੱਲ ਕੀਤੀ, ਉਹਦਾ ਨਾਮ?
ਪਵਨ ਕੁਮਾਰ ਵਰਮਾ ਜੀ, ਸੀਨੀਅਰ ਸਹਾਇਕ ਡੀਸੀ ਦਫ਼ਤਰ ਜਲੰਧਰ। ਮੋਬਾਈਲ ਨੰਬਰ ਹੈਗਾ 9888615402।
ਇਹ ਸਨ, ਸਤਿ ਸ਼੍ਰੀ ਅਕਾਲ ਜੀ। ਇਹ ਸਨ ਪਵਨ ਕੁਮਾਰ ਜੀ ਵਰਮਾ ਜੀ, ਜਿਨ੍ਹਾਂ ਨੇ ਅੱਜ ਦੀਵਾਲੀ ਦਾ ਦਿਨ ਬੜੇ ਦੇਸ਼ ਦੀ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ, ਪਰ ਇਹ ਆਪਣੇ ਇਨਸਾਫ ਦੀ ਮੰਗ ਨੂੰ ਲੈ ਕੇ ਭ੍ਰਿਸ਼ਟਾਚਾਰ ਜੋ ਅਫਸਰ ਹੈ, ਅੱਜ ਦੱਸਿਆ ਡੀਸੀ ਦਫ਼ਤਰ ਮੈਂ ਦਿਖਾ
ਕਿਉਂਕਿ ਮੈਨੂੰ ਕੋਈ ਦੀਵਾਲੀ ਵਾਲੇ ਦਿਨ ਮੈਨੂੰ, ਮੇਰਾ ਵੀ ਪਰਿਵਾਰ ਹੈ, ਮੇਰਾ ਵੀ ਦਿਲ ਕਰਦਾ ਖੁਸ਼ੀਆਂ ਮਨਾਉਣ ਨੂੰ, ਲੇਕਿਨ ਦੀਵਾਲੀ ਦੇ ਪਵਿੱਤਰ ਦਿਹਾੜੇ ਤੇ, ਬੰਦੀ ਛੋੜ ਪਵਿੱਤਰ ਦਿਵਸ ਤੇ ਦੇਸ਼ ਦੀ ਸੇਵਾ ਲਈ ਸਾਨੂੰ ਚਾਹੀਦਾ ਕੋਈ ਨਾ ਕੋਈ ਕੰਮ ਅਸੀਂ ਦੇਸ਼ ਦੇ ਨਾਗਰਿਕਾਂ ਲਈ ਵੀ ਕਰੀਏ। ਇਸ ਕਰਕੇ ਮੈਂ ਅੱਜ ਇਸ ਧਰਨੇ ਤੇ ਬੈਠਾ।
ਮੈਂ ਬੇਨਤੀ ਕਰੂੰਗਾ ਕੈਮਰਾ ਦਲਜੀਤ ਕਾਂਸੀ ਨੂੰ, ਮੇਰਾ ਸਾਥ ਦਿੰਦੇ ਆ। ਬੈਕ ਸਾਈਡ ਤੇ ਇਹਨਾਂ ਦੇ ਨਾਲ ਡੀਸੀ ਦਫ਼ਤਰ ਹੈ, ਪਰ ਬੈਕ ਸਾਈਡ ਤੇ ਇੱਧਰ ਕੈਮਰਾ ਮਾਰਿਆ ਜਾਵੇ, ਪਹਿਲੇ ਡੀਸੀ ਦਫ਼ਤਰ ਦਿਖਾਇਆ ਜਾਵੇ, ਜੋ ਡੀਸੀ ਦਫ਼ਤਰ ਕਮਿਸ਼ਨਰ ਬੋਰਡ ਵੀ ਲੱਗਾ ਹੈ। ਬੈਕ ਸਾਈਡ ਤੇ ਇੱਧਰ ਪਹਿਲਾਂ ਦਿਖਾਇਆ ਜਾਵੇ, ਜਿੱਥੇ ਆਪਾਂ ਬੈਕ ਸਾਈਡ ਤੇ ਲੱਖਾਂ ਰੁਪਏ ਦੇ ਭ੍ਰਿਸ਼ਟਾਚਾਰ ਜੋ ਮੁਲਾਜ਼ਮ ਦਾ ਲਿਆ, ਮੁਲਾਜ਼ਮ ਆ, ਮੁਲਾਜ਼ਮ ਉੱਥੇ ਜੋ ਅਫਸਰਾਂ ਦੇ, ਅਫਸਰ ਬਾਰਾਂ ਦੇ ਕੋਠਿਆਂ 'ਚ ਕੰਮ ਕਰਦੇ ਆ, ਕਰੋੜਾਂ ਰੁਪਏ ਦਾ ਕੰਮ ਜੋ ਭ੍ਰਿਸ਼ਟਾਚਾਰ ਦੇ ਵਿੱਚ ਆ ਰਿਹਾ। ਪੰਜਾਬ ਸਰਕਾਰ ਇਸ ਵੇਲੇ।
ਇਹ ਹਨ ਪਵਨ ਕੁਮਾਰ ਜੀ। ਮੈਂ ਪੰਜਾਬ ਸਰਕਾਰ ਕੋ ਵੀ, ਸੈਂਟਰ ਸਰਕਾਰ ਕੋ ਮੰਗ ਕਰਦਾ, ਇਹਨਾਂ ਦੀਆਂ ਮੁੱਖ ਮੰਗਾਂ ਜਿਹੜੀ ਹੈ ਪ੍ਰਵਾਨ ਕੀਤੀ ਜਾਣ, ਇਹਨਾਂ ਦੀ ਧਾਰਾ ਜਾਰੀ ਉਹਨਾਂ ਜਾਰੀ ਕੀਤਾ ਜਾਵੇਗਾ। ਆਏ Avtar Singh YouTube channel video ਸੰਗਤਾਂ ਦੇਖਦੀਆਂ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੱਲਬਾਤ ਕਰੀਏ ਪਵਨ ਕੁਮਾਰ ਜੀ ਨਾਲ। ਹਾਂ ਸਰ ਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੀ ਧਰਨੇ 'ਤੇ ਬੈਠੇ ਆ ਜੀ?
ਜਿਵੇਂ ਕਿ ਮੈਂ ਆਪ ਜੀ ਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਾ ਕਿ ਜਿਹੜਾ ਮੇਰਾ ਅੱਜ ਦਾ ਧਰਨਾ ਹੈਗਾ, ਉਹ ਆਈਪੀਐਸ, ਆਈਏਐਸ ਲੌਬੀ ਤੇ ਜੁਡੀਸ਼ੀਅਲ ਸਿਸਟਮ ਵੱਲੋਂ ਆਰਟੀਆਈ ਐਕਟ ਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ ਦਿਨ ਬ ਦਿਨ, ਉਹਨੂੰ ਕਮਜ਼ੋਰ ਕਰਨ ਤੋਂ ਰੋਕਿਆ ਜਾਵੇ। ਤੇ ਜਿਹੜੇ ਵੀ ਭ੍ਰਿਸ਼ਟਾਚਾਰ ਕਰਦੇ ਆ, ਜਿਹੜੀਆਂ ਸ਼ਿਕਾਇਤਾਂ ਮਿਲਦੀਆਂ, ਉਹਨਾਂ ਦੇ ਖਿਲਾਫ ਜਿਹੜਾ ਆ ਅਧਿਕਾਰੀਆਂ ਕਰਮਚਾਰੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਔਰ ਮੇਰੀ ਜਿਹੜਾ ਆ ਧੱਕੇਸ਼ਾਹੀ ਹੋਈ ਆ, ਉਹਦਾ ਇਨਸਾਫ ਦਵਾਇਆ ਜਾਵੇ।